ਜੀ ਕੀ ਹਾਲ ਚਾਲ ਹੈ ਸਾਰਿਆਂ ਦਾ ਹੋਰ ਘਰ ਪਰਿਵਾਰ ਸਭ ਠੀਕ ਆ ਜੀ ਅੱਜ ਤੁਹਾਡੇ ਲਈ ਜ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਜੀ ਸ਼ਾਮ ਦਾ ਟਾਈਮ ਹੈ ਜੀ ਹੁਣ ਤੇ ਆਪਣੇ ਕਬੂਤਰ ਜੀ ਹੁਣੇ ਛੱਡੇ ਆਲੇ ਤੇ ਇੱਕ ਜੀ ਆਪਣਾ ਨਵਾਂ ਬੱਚਾ ਉੱਡ ਗਿਆ ਹਾਂ ਦੇਖ ਲਓ ਤੇ ਇੱਕ ਆਪਣੀ ਕਾਲੀ ਕਬੂਤਰੀ ਕੱਟ ਗਈ ਸੀ ਜੀ ਫੇਰ ਵੀ ਪਤਾ ਨਹੀਂ ਮਾੜਾ ਮੋਟਾ ਉੱਡੇ ਜਾਂਦੇ ਆ ਤੇ ਬੱਚਾ ਤਾਂ ਆਪਣਾ ਲਈ ਨਹੀਂ ਕੱਟੇ ਸੀ ਪਰ ਉਹਦੇ ਉਹ ਦੇਖ ਲਓ ਜੀ ਉੱਡਣਦੇ ਆ ਨਾਲ ਕਬੂਤਰੀ ਹੁਣੇ ਉੱਡੇ ਆ ਬਸ ਦੋ ਤਿੰਨ ਗੇੜੇ ਮਾਰ ਕੇ ਆ ਜੂਗੇ ਇੱਕ ਬੱਚਾ ਛਤਰੀ ਤੇ ਬੈਠਾ ਹੋ। ਤੇ ਦੇਖੋ ਜੀ ਤੇਰੇ ਦਾਣਾ ਪਾਈਏ ਜੀ ਸਭ ਤੋਂ ਪਹਿਲਾਂ ਆਪਣੇ ਕਬੂਤਰਾਂ ਨੂੰ ਕਿਉਂਕਿ ਦਾਣੇ ਨਹੀਂ ਪਾਏ ਹਿਲ ਤੱਕ ਤੇ ਆਪਣੇ ਡੱਬੇ ਵਿੱਚ ਵੀ ਦਾਣੇ ਘਾਟੇ ਸੀਗੇ ਤੇ ਥੱਲੇ ਉਹ ਭਰ ਕੇ ਲਏ ਆ ਜੀ ਸਾਰਾ ਮੈਂ ਤੇ ਡੱਬਾ ਭਰ ਲਾਂਗੇ। ਆਓ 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 ਆਓ। ਤੇ ਦਾਣੇ ਪਾ ਲਈਏ ਆਪਣੇ ਕਬੂਤਰੇ ਭੁੱਖੇ ਹੋਏ ਆ। ਤੇ ਲਾਲਚਰਾ ਜੀ ਤੇ ਇੱਕ ਜੋੜਾ ਆਪਣਾ ਉਹ ਥੱਲੇ ਵਿੜੇ ਵਿੱਚ ਜੁਗਦੇ ਪਏ ਥੱਲੇ ਮਿੱਟੀ 'ਚ। ਕੱਚੇ ਨਾਲ ਚੋਦੇ ਹੁੰਦੇ ਜੀ ਉਹ ਤੇ ਚਲੋ ਆਪਣੇ ਕਬੂਤਰ ਚ ਦਾਣਾ ਖਾ ਲੈਣ ਹੁਣ ਤੇ ਉਹ ਵੀ ਚਲ ਆਈ ਜਾਊਗੇ ਥੱਲੇ ਆਉਂਦੇ ਦੇ ਉੱਡਣ ਦੇ ਤੇ ਥੋੜਾ ਦਾਣਾ ਹੋਰ ਪਾਉਣੀ ਤੇ ਜੀ ਖੁੱਡੇ ਦੇ ਵਿੱਚੋਂ ਹੁਣ ਪਾਣੀ ਕੱਢ ਲਈਏ ਸਵੇਰ ਦਾ ਗੰਦਾ ਹੋਇਆ ਦੇਖੋ ਜੀ ਖੁੱਡਾ ਵੀ ਦੇਖੋ ਜੀ ਕਿੰਨਾ ਜ਼ਿਆਦਾ ਗੰਦਾ ਹੋਇਆ ਦੇਖ ਲਈਏ ਖੁੱਡੇ ਦਾ ਹਾਲ ਤੇ ਪਾਣੀ ਵੀ ਦੇਖੋ ਕਿੰਨਾ ਗੰਦਾ ਹੋਇਆ ਤੇ ਹੁਣ ਮੈਂ ਕਹਤਾ ਖੋਡਾ ਵੀ ਸਾਫ ਕਰ ਲਈਏ ਆ ਝਾੜੂ ਲੈ ਆਂ ਥੱਲੇ ਹੁਣ ਕਰਦੇ ਆ ਸਾਫ ਪਾਣੀ ਢੋਲੀ ਇਹ ਬੰਨਾਂ ਦਾ ਗੰਦਾ ਕੁੜੀ ਪਾਣੀ ਰੱਖੀ ਹੁਣ ਆਪਣੇ ਕਬੂਤਰਾਂ ਦੇ ਪਹਿਲੇ ਡੱਬਾ ਧੋ ਲਈ ਚੰਗੇ ਰਹਿਣਾਂ ਦਾ ਲੋ ਜੀ ਆ ਵੀ ਆ ਗਈ ਕਬੂਤਰੀ ਤਾਂ ਆਪਣੀ ਆ ਗਈ ਤੇ ਚਲੋ ਬੱਚਾ ਆ ਜਾਣਦੇ ਆ ਇਹਨੇ ਵੀ ਆ ਜਾਣਾ ਉਹ ਜੀ ਬੱਚਾ ਵੀ ਉਤਰ ਗਿਆ। ਛਤਰੀ ਦੇ ਉੱਤਰਿਆ ਜੀ ਬੱਚਾ। ਆਹ ਵੇਖੋ ਪਰਲੇ ਬਨੇ ਬੈਠਾ। ਪਾਣੀ ਵੀ ਰੱਤ ਜੀ ਆਪਣੇ ਕਬੂਤਰਾਂ ਨੂੰ ਤਾਂ ਦਾਣੇ ਪਾਉਂਦੇ ਆ। ਦੇਖ ਲਓ। ਤੇ ਹੁਣ ਜੀ ਖੁਡਾ ਸਾਫ ਕਰ ਲਈਏ। ਖੁਡਾ ਜੀ ਬਹੁਤ ਜ਼ਿਆਦਾ ਗੰਦਾ ਹੋਇਆ। ਤੇ ਮੈਂ ਕਿਹਾ ਉਹਨੂੰ ਖੁਡਾ ਵੀ ਸਾਫ ਕਰ ਹੀ ਲੈਂਦੇ ਆ। ਇੱਕ ਤਾਂ ਟਾਈਮ ਨਹੀਂ ਲੱਗਦਾ ਜੀ। ਤੇ ਦੇਖ ਲਓ। ਤੇ ਜੇ ਪਾਣੀ ਡੋਲ ਡੋਲ ਕੇ ਨਾ ਵਿੱਚ ਕੀੜੇ ਪੈਦਾ ਹੋਣ ਲੱਪੰਦੇ ਆ ਤੇ ਨੁਕਸਾਨ ਹੋਵੇ। ਤੇ ਕਬੂਤਰੀ ਦਾ ਵੀ ਡੋਂਗਾ ਬਹੁਤ ਗੰਦਾ ਹੋਇਆ ਦੇਖ ਲਓ ਪੂਰਾ ਤਨਾਲੇ ਉਹਦੇ ਵੀ ਤੂੜੀ ਬਦਲ ਦਾਂਗੇ ਤੂੜੀ ਵੀ ਲਿਆਂਦੀ ਥੋੜੀ ਜਿਹੀ ਮੈਂ ਥੱਲੇ ਜਾ ਕੇ ਤੇ ਥੋੜੀ ਜਿਹੀ ਹੋਰ ਰੱਖ ਦਾਂਗੇ ਤੇ ਆਹ ਟੋਕਰੀ ਵੀ ਜੀ ਬਾਹਰ ਕੱਢਣੀ ਪੈਣੀ ਹੈ ਤੇ ਚਲੋ ਮੈਂ ਪਹਿਲਾਂ ਟੋਕਰੀ ਬਾਹਰ ਕੱਢ ਲਾਂ ਨਾ ਫਿਰ ਤੁਹਾਨੂੰ ਅੱਗੇ ਦਿਖਾਉਣਾ ਲਓ ਜੀ ਟੋਕਰੀਆਂ ਤਾਂ ਬਾਹਰ ਕੱਢੀਆਂ ਹੁਣ ਦੇਖ ਲਓ ਤੇ ਟੋਕਰੀਆਂ ਸਾਫ਼ ਕੀਤੀਆਂ ਜੀ ਬਹੁਤ ਜ਼ਿਆਦਾ ਗੰਦ ਸੀ ਦਾ ਵਿੱਚ ਆਹ ਦੇਖ ਲਓ ਤੇ ਇੱਧਰ ਦੇਖੋ ਜੀ ਹੁਣ ਕਬੂਤਰੀ ਦਾ ਕੋਂਡਾ ਜਾ ਕੇ ਮੈਂ ਇੱਧਰ ਕੀਤਾ ਜੀ ਪਰ ਕਬੂਤਰੀ ਹਲੇ ਵੀ ਉਹੀ ਬੈਠੀ ਆ ਇਹ ਬੱਚੇ ਦੇਖ ਲੋ ਜੀ ਆਪਣੇ ਤਿੰਨੇ ਇੱਧਰ ਇਹਨਾਂ ਨੂੰ ਵੀ ਸੈੱਡ ਕਰਦਾ ਦੇਖੋ ਜੀ ਕਿੰਨਾ ਜ਼ਿਆਦਾ ਗੰਦ ਖੰਭ ਜੀ ਜ਼ਿਆਦਾ ਦੇਖ ਲੋ ਤੇ ਆਂਡਾ ਵੀ ਕੂਤਰੀ ਉਹ ਦੇਖ ਲੋ ਕਿੰਨਾ ਗੰਦਾ ਜਿਹਾ ਹੋਇਆ ਸ਼ਾਇਦ ਖਰਾਬ ਹੀ ਨਾ ਹੋਵੇ ਚੈੱਕ ਕਰ ਲਾਂਗੇ ਇੱਕ ਵਾਰ ਇਹ ਵੀ ਤੇ ਹੁਣ ਖੁੱਡਾ ਸਾਫ਼ ਕਰ ਲਈ ਛੇਤੀ ਤੇ ਫਿਰ ਟੋਕਰੀ ਲਾ ਕੇ ਨਾ ਬੱਚੇ ਵਿੱਚ ਬਿਠਾ ਦਾਂਗੇ ਤੇ ਹੁਣ ਖੁੱਡਾ ਸਾਫ਼ ਕਰ ਲ ਨਾ ਫਿਰ ਤੁਹਾਨੂੰ ਅੱਗੇ ਦਿਖਾਉਣਾ ਖੁੱਡਾ ਸਾਫ਼ ਕਰਤਾ ਜੀ ਦੇਖ ਲੋ ਇੰਨਾ ਕੂੜਾ ਨਿਕਲਿਆ ਬਾਹਰ ਤੇ ਕਾਫੀ ਖਲਾਰਾ ਸੀ ਜੀ ਵਿੱਚ ਇੱਧਰ ਆਪਣੇ ਕਬੂਤਰ ਦਾਣੇ ਵਿਖਾਣ ਦੇ ਆ ਦੇਖ ਲਓ ਤੇ ਪਾਣੀ ਵੀ ਜੀ ਹੁਣ ਮੈਂ ਹੋਰ ਰੱਖਦਾ ਕਿਉਂਕਿ ਇੱਥੇ ਬਾਹਰ ਝਾੜੂ ਫੇਰੇ ਸੀ ਨਾ ਤੇ ਅੱਧਾ ਘੱਟਾ ਮਿੱਟੀ ਵਿੱਚ ਪੈ ਗਿਆ ਸੀਗਾ ਤੇ ਹੋਰ ਪਾਣੀ ਹੁਣ ਬਦਲ ਕੇ ਰੱਖਦਾ ਤੇ ਹੁਣ ਤੁਹਾਨੂੰ ਖੁੱਟਾ ਵੀ ਦਿਖਾ ਦਿੰਦਾ ਜੀ ਕਿੰਨਾ ਸਾਫ਼ ਹੋ ਗਿਆ ਦੇਖ ਲਓ ਜੀ ਆਪਣਾ ਖੁੱਡਾ ਕਬੂਤਰਾਂ ਦਾ ਕਾਫੀ ਸਾਫ਼ ਹੋ ਗਿਆ ਜੀ ਤੇ ਦੇਖ ਲਓ ਜੀ ਕਬੂਤਰ ਵੀ ਆਪਣੇ ਬੱਚੇ ਨੂੰ ਖਲਾਉਣ ਦੇ ਆ ਦੇਖ ਲਓ ਜੀ ਇਤਰਾ ਕਾਲਾ ਪਚਾਇ ਦੇਖੋ ਬੈਠਾ ਇਧਰ ਜਿਆ ਕਬੂਤਰੀ ਦਾਂਡਾ ਮੈਂ ਹੁਣੇ ਇਧਰ ਚੱਕ ਕੀਤਾ ਵਾ ਮੈਨੂੰ ਤਾਂ ਜੀ ਖਰਾਬ ਹੋ ਗਿਆ ਲੱਗਦਾ ਅੰਡਾ ਬਾਕੀ ਦੇਖੋ ਕੀ ਬਣਦਾ ਜੀ ਇਹਦਾ ਹਲੇ 9 ਦਿਨ ਹੋਏ ਵੈਸੇ ਨੂੰ 9 ਕੇ ਹੋਏ ਜੀ ਦਿਨ ਪਤਾ ਨਹੀਂ ਜ਼ਿਆਦਾ ਹੋਗੇ ਸ਼ਾਇਦ ਪੱਕਾ ਨਹੀਂ ਜੀ ਤਾਂ ਮੈਨੂੰ ਪਤਾ ਤੇ ਦੇਖ ਲੈਂਦੇ ਜੀ 2-3 ਦਿਨ ਹੋਰ ਕੀ ਬੱਚਾ ਅੰਡੇ ਵਿੱਚ ਬਣਦਾ ਜਾਂ ਨਹੀਂ ਜੇ ਨਾ ਬਣਿਆ ਤਾਂ ਚੱਕ ਕੇ ਛੱਡ ਦਾਂਗੇ ਅੰਡਾ ਤੇ ਦੇਖ ਲਓ ਜੀ ਆਪਣਾ ਕਾਲਾ ਚਰਾਜੀ ਕਬੂਤਰ ਇੱਕ ਬੱਚਾ ਆਪਣਾ ਉੱਪਰ ਬਠਾ ਤੇ ਇਧਰ ਆਪਣੀ ਚਿੱਟੀ ਕਬੂਤਰੀ ਤੇ ਆ ਬੱਚੇ ਦੀ ਜੀ ਗਰੋਥ ਵਧੀਆ ਹੋਣ ਦੇ ਹੀ ਆ ਤੇ ਨਾਲ ਆ ਦੇਖ ਵਿੱਚ ਕਦਾ ਬੈ ਗਿਆ ਤੇ ਆ ਬੱਚੇ ਵੀ ਵਧੀਆ ਗਰੋਥ ਹੁੰਦੀ ਆਂ ਦੀ ਜੀ ਤੇ ਚਲੋ ਹੁਣ ਟਾਈਮ ਵੀ ਹੋ ਗਿਆ ਜੀ ਕਬੂਤਰ ਵੀ ਆਪਣੇ ਖੋਡੇ ਵਿੱਚ ਬੰਦ ਕਰ ਦੰਦੇ ਆ ਤੇ ਨਾਲ ਮੈਂ ਇੱਕ ਇੱਕ ਵੀਡੀਓ ਸ਼ੂਟ ਕਰ ਲਾਂਗੇ ਤੇ ਤੂੜੀ ਜੀ ਮਤਰੀ ਦੇ ਡੋਂਗੇ ਵਿੱਚ ਨਹੀਂ ਪਾਈ ਕਿਉਂਕਿ ਜੀ ਕੀੜੇ ਜੇ ਖੋਡੇ ਵਿੱਚ ਬਹੁਤ ਹੋ ਗਏ ਸੀ ਤੇ ਇਸ ਕਰਕੇ ਮੈਂ ਨਹੀਂ ਪਾਈ ਜੀ ਫਿਰ ਹੁਣ ਆਪਣੇ ਕਬੂਤਰ ਹੋਰ ਦਿੰਦੇ ਆ ਖੋਡੇ ਵਿੱਚ ਬੰਦ ਕਰਦੀ ਇਹਨਾਂ ਨੂੰ ਦੇਖ ਲਓ ਜੀ ਆਪਣੇ ਆਪ ਹੀ ਜਾਈ ਜਾਣਾ ਇਹਨਾਂ ਨੇ ਹੁਣ ਲੋ ਜੀ ਕਬੂਤਰ ਤਾਂ ਆਪਣੇ ਖੋਡੇ ਵਿੱਚ ਚਲ ਗਏ ਆ ਚਾ ਦੇਖ ਲਓ ਜੀ ਸਾਫ ਪਾਣੀ ਹੋਰ ਭਰ ਕੇ ਰੱਖਤਾ ਦੇਖ ਲਓ ਜੀ ਹੁਣ ਆਪਣੇ ਕਬੂਤਰ ਕਬੂਤਰੀਆਂ ਪੀ ਲੈਣ ਦੇਖ ਲਓ ਜੀ ਇਹ ਵਿੱਚ ਆ ਪੈਪ ਡੰਡੇ ਪੀਲਾਉਂਦੇ ਲਾਏ ਆ ਦੇਖ ਲਓ ਜੀ ਉਹ ਬੱਚਾ ਗੋਟਗਾ ਪਿਆ ਪਤਾ ਨਹੀਂ ਕਬੂਤਰ ਆ ਜੀ ਕਬੂਤਰੀ ਹੁਣ ਦੇਖ ਲੋ ਤੇ ਬਾਕੀ ਕਬੂਤਰ ਆਪਣੇ ਵੀ ਸਾਰੇ ਸੈਟ ਹੋ ਐਨ ਆ ਦੇਖਿਆ ਜਿਹੜੇ ਕਬੂਤਰੀ ਆਪਣੇ ਬੱਚੇ ਨੂੰ ਖੋਣ ਦੀ ਜਾਨਾ ਹਾਂਜੀ ਜੀ ਆਈ ਸੀ ਕਿ ਜੱਜ ਦੀ ਵੀਡੀਓ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਇਹ ਹੁਣ ਤੁਹਾਨੂੰ ਮਿਲਦੇ ਨਹੀਂ ਜਲਦੀ ਇੱਕ ਨਵੀਂ ਵੀਡੀਓ ਵਿੱਚ